ਹੈਲੋ ਫਰੈਂਡਸ, ਕੀ ਹਾਲ ਚਾਲ ਆ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਨਾ ਕੱਲ ਵੀਡੀਓ ਨਹੀਂ ਪਾ ਸਕੀ ਹਨਾ, ਕੱਲ ਦਾ ਵਲੌਗ ਨਹੀਂ ਸ਼ੂਟ ਕਰ ਸਕੀ ਕਿਉਂਕਿ ਮੈਂ ਬਹੁਤ ਦੁਖੀ ਸੀ, ਬਹੁਤ ਪਰੇਸ਼ਾਨ ਸੀ। ਮੈਂ ਸੋਚਿਆ ਵੀ ਚਲੋ ਹਨਾ ਅੱਜ ਇਹ ਪਰੇਸ਼ਾਨੀ ਮੈਂ ਆਪਣੀ YouTube family ਦੇ ਨਾਲ ਸ਼ੇਅਰ ਕਰਦੀ ਹਾਂ। ਬਹੁਤ ਸਕੂਨ ਮਿਲਦਾ ਜਦੋਂ ਕੋਈ ਵੀ ਗੱਲ, ਕੋਈ ਖੁਸ਼ੀ ਹੈ, ਦੁੱਖ ਹੈ, ਤੁਹਾਡੇ ਨਾਲ ਸ਼ੇਅਰ ਕੀਤਾ ਜਾਂਦਾ ਹਨਾ। ਇੱਕ ਨਾ ਮਤਲਬ ਫੈਮਿਲੀ ਬਣ ਜਾਂਦੀ ਹੈ ਨਾ, ਜਿਵੇਂ ਆਪਣਾ ਫਰੈਂਡ ਸਰਕਲ ਹੁੰਦਾ ਉਵੇਂ ਇਹ ਵੀ ਇੱਕ ਫੈਮਿਲੀ ਬਣ ਜਾਂਦੀ ਹੈ। ਆਪਾਂ ਨੂੰ ਆਦਤ ਬਣ ਜਾਂਦੀ ਹੈ ਹਰ ਦੁੱਖ ਸੁੱਖ ਸ਼ੇਅਰ ਕਰਨ ਦਾ ਹਨਾ। ਤੇ ਕੱਲ ਕੀ ਹੋਇਆ ਸੀਗਾ, ਸਾਡੇ ਨਾਲ ਬਹੁਤ ਵੱਡੀ ਘਟਨਾ ਹੋ ਗਈ। ਮੇਰੇ ਵੱਡੇ ਸਿਸਟਰ ਸੀਗੇ ਜਿਹੜੇ, ਉਹ ਐਕਸਪਾਇਰ ਹੋ ਗਏ, ਉਹਨਾਂ ਦੀ ਡੈਥ ਹੋ ਗਈ। ਡੈਥ ਉਹਨਾਂ ਦੀ ਪਰਸੋਂ ਦੁਪਹਿਰੇ ਹੋਈ ਸੀਗੀ। ਸਾਡੀ ਫੈਮਿਲੀ 'ਚ ਸਭ ਤੋਂ ਵੱਡੀ ਕੁੜੀ ਸੀ ਉਹ, ਸਭ ਤੋਂ ਵੱਡੇ ਮੇਰੇ ਮਾਵਾਂ ਦੀ ਥਾਂ, ਭੈਣਾਂ ਦੀ ਥਾਂ, ਇੱਕ ਦੋਸਤ ਦੀ ਥਾਂ ਕਹਿ ਲਓ ਹਨਾ, ਇੱਕ ਫਰੈਂਡ ਸੀਗੇ ਜਿਹੜੇ ਅਸੀਂ ਖੋਹ ਤੇ, ਸਦਾ ਲਈ ਖੋਹ ਤੇ। ਕੋਈ ਏਡੇ ਵੱਡੀ ਨਹੀਂ ਸੀ ਉਹਨਾਂ ਦੀ ਉਮਰ, 50 ਸਾਲ ਦੇ ਸੀ ਹਾਲੇ ਉਹ, 50 51 ਦੇ ਹੋਣਗੇ ਚਲੋ ਹਨਾ, ਜਾਂ 51ਵਾਂ ਲੱਗਿਆ ਹੋਊਗਾ, ਬਸ 52 ਦੇ ਨੇੜ ਤੇੜ ਹੋਣਗੇ, ਹੋਣ ਵਾਲੇ ਹੋਣਗੇ ਹਨਾ, 50 ਪਲੱਸ ਸੀ ਮਤਲਬ ਉਹ। ਤੇ ਕੱਲ ਉਹਨਾਂ ਦਾ ਸੰਸਕਾਰ ਸੀਗਾ, ਪਰਸੋਂ ਦੁਪਹਿਰੇ ਡੈਥ ਹੋਈ ਸੀਗੀ, ਇਹ ਸੰਸਕਾਰ ਕੱਲ ਕੀਤਾ ਗਿਆ। ਇਹ ਮੇਰੇ ਤਾਇਆ ਜੀ ਦੀ ਬੇਟੀ ਸੀ। ਸਾਡੀ ਨਾ ਮੇਰੀ ਪੇਕਿਆਂ ਦੀ ਜੁਆਇੰਟ ਫੈਮਿਲੀ ਹੈ। ਪਹਿਲਾਂ ਵੀ ਮੈਂ ਕਾਫੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈਗਾ। ਮੇਰੇ ਫਾਦਰ ਦੇ ਤਿੰਨ ਭਰਾ ਹੈਗੇ ਤੇ ਦੋ ਮੇਰੀਆਂ ਭੂਆ ਸੀਗੀਆਂ। ਮੇਰੇ ਪਾਪਾ ਜਿਹੜੇ ਸੈਂਟਰ ਵਾਲੇ ਆ, ਤੇ ਇੱਕ ਮੇਰੇ ਤਾਇਆ ਜੀ ਸੀ ਤੇ ਇੱਕ ਮੇਰੇ ਚਾਚਾ ਹੈ। ਚਾਚੇ ਦੀ ਜਿਹੜੀ ਮਤਲਬ ਚਾਚੀ ਹੈ ਮੇਰੀ, ਉਹ ਮਾਸੀ ਹੋਈ ਹੈ। ਸਾਡੀ ਜੁਆਇੰਟ ਫੈਮਿਲੀ ਆ ਉੱਧਰ। ਤੇ ਹੁਣ ਚਾਹੇ ਚਾਚਾ ਜੀ ਨੇ ਵੀ ਨਾਲ ਘਰ ਪਾ ਲਿਆ, ਪਰ ਵਿਹੜਾ ਜਿਵੇਂ ਆਪਣੇ ਹੁੰਦਾ ਹੈ ਨਾ ਪਿੰਡਾਂ ਦੇ ਵਿੱਚ, ਇੱਕ ਹੀ ਵਿਹੜਾ ਹੁੰਦਾ ਹੈ। ਤੇ ਮੇਰੇ ਫਾਦਰ ਸਟਾਰਟਿੰਗ ਤੋਂ ਖੇਤੀ ਕਰਦੇ ਸੀ, ਦਾਦਾ ਜੀ ਤੋਂ ਲੈ ਕੇ ਹਨਾ, ਵੀ ਮੱਝਾਂ ਸੀ, ਪਸ਼ੂ ਸੀ, ਖੇਤੀ ਸੀ। ਤੇ ਮੇਰੇ ਤਾਇਆ ਜੀ ਦੇ ਤਿੰਨ ਬੇਟੀਆਂ ਸੀ, ਤੇ ਜਦੋਂ ਛੋਟੀ ਬੇਟੀ ਹੋਈ ਸੀ ਨਾ, ਤੇ ਮੇਰੇ ਤਾਈ ਜੀ ਦੀ ਡੈਥ ਹੋ ਗਈ ਸੀ ਮੇਰੀ ਮੰਮੀ ਦੇ ਵਿਆਹ ਤੋਂ ਪਹਿਲਾਂ ਹੀ। ਜਦੋਂ ਮੇਰੀ ਮੰਮੀ ਵਿਆਹ ਕੇ ਆਏ ਸੀਗੇ ਤਾਂ ਮੇਰੀ ਮਤਲਬ ਤਾਇਆ ਜੀ ਦੇ ਤਿੰਨ ਕੁੜੀਆਂ ਸੀ। ਤਾਇਆ ਜੀ ਨੇ ਕਿਹਾ ਸੀ ਮੈਂ ਦੁਬਾਰਾ ਵਿਆਹ ਨਹੀਂ ਕਰਵਾਉਣਾ ਹੈਗਾ, ਵੀ ਚਲੋ ਜੁਆਇੰਟ ਫੈਮਿਲੀ ਹੈ। ਉਸ ਟਾਈਮ ਦਾਦੀ ਵੀ ਹੁੰਦੇ ਸੀ, ਭੂਆ ਜੀ ਵੀ ਮਤਲਬ ਪਿੱਛੋਂ ਹੀ ਵਿਆਹੇ ਸੀਗੇ। ਭੂਆ ਜੀ ਮੇਰੇ ਮੰਮੀ ਦੇ ਆਉਣ ਤੋਂ ਪਹਿਲਾਂ ਵਿਆਹ ਤੇ ਸੀਗੇ, ਪਰ ਤਾਈ ਜੀ ਸੀਗੇ ਵੀ ਜਦੋਂ ਵਿਆਹੇ ਸੀਗੇ ਤਾਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਨਹੀਂ, ਹੁਣ ਮੇਰੇ ਤਿੰਨ ਬੇਟੀਆਂ ਤਾਂ ਪਹਿਲਾਂ ਹੀ ਆ ਹਨਾ, ਵੀ ਦੁਬਾਰਾ ਵਿਆਹ ਮੈਂ ਨਹੀਂ ਕਰਵਾਉਣਾ ਹੈਗਾ। ਤਾਂ ਮੇਰੀ ਮੰਮੀ ਨੇ ਵਿਆਹ ਤੋਂ ਬਾਅਦ ਉਹਨਾਂ ਨੂੰ ਆਪਦੀਆਂ ਧੀਆਂ ਬਣਾਇਆ ਸੀ, ਸਾਰਾ ਕੁਝ ਉਹਨਾਂ ਦਾ ਆਪ ਕੀਤਾ ਮੇਰੀ ਮੰਮੀ ਨੇ। ਉਹਨਾਂ ਦਾ ਦਾਜ ਦਹੇਜ ਉਸ ਟਾਈਮ 'ਚ ਬਹੁਤ ਮਤਲਬ ਪ੍ਰੈਫਰ ਕਰਦੇ ਹੁੰਦੇ ਸੀ। ਘਰੇ ਦਰੀਆਂ ਬੁਣਨੀਆਂ ਹਨਾ, ਸਾਡੇ ਘਰ 'ਚ ਖੱਡੀ ਲੱਗੀ ਹੁੰਦੀ ਸੀਗੀ, ਚਾਦਰਾਂ ਕੱਢਣੀਆਂ, ਇਹ ਚੀਜ਼ਾਂ ਅਸੀਂ ਖੁਦ ਦੇਖੀਆਂ ਹੈਗੀਆਂ ਵੀ ਜਿਵੇਂ ਸਾਡੀਆਂ ਵੱਡੀਆਂ ਭੈਣਾਂ ਤਾਏ ਦੀਆਂ ਕੁੜੀਆਂ ਕਰਦੀਆਂ ਹੁੰਦੀਆਂ ਸੀ। ਤੇ ਹੁਣ ਨਾ ਤਾਏ ਦੀਆਂ ਕੁੜੀਆਂ ਨੂੰ ਅੱਜ ਕੱਲ੍ਹ ਤਾਂ ਵੀ ਕਜ਼ਨ ਕਜ਼ਨ ਹੀ ਸਮਝਿਆ ਜਾਂਦਾ, ਪਰ ਉਦੋਂ ਵੀ ਜਿਵੇਂ ਹੁਣ ਮੇਰੀ 36 37 ਸਾਲ ਦੀ ਉਮਰ ਹੋ ਗਈ ਹੈਗੀ ਹੈ ਨਾ, ਤੇ ਉਹ ਸਾਡੇ ਤੋਂ 12 ਸਾਲ ਵੱਡੇ ਹੋਣਗੇ ਹਨਾ, 12 13 ਸਾਲ।
ਤੇ ਉਦੋਂ ਜੁਆਇੰਟ ਫੈਮਿਲੀ ਦੇ ਵਿੱਚ ਇਹ ਹੁੰਦਾ ਸੀਗਾ ਵੀ ਭੈਣਾਂ ਹੀ ਹੁੰਦੀਆਂ ਸੀ, ਸਾਰੇ ਭੈਣ ਭਰਾ ਹੁੰਦੇ ਸੀਗੇ, ਚਾਚੇ ਤਾਏ ਦੇ ਬੱਚੇ ਨਹੀਂ ਆਪਾਂ ਕਹਿੰਦੇ ਹੁੰਦੇ ਸੀ ਵੀ ਅਸੀਂ ਇੰਨੇ ਭੈਣ ਭਰਾ, ਆਪਾਂ ਬਾਹਰ ਜਾ ਕੇ ਇਹ ਦੱਸਦੇ ਹੁੰਦੇ ਸੀਗੇ। ਤੇ ਉਹ ਵੱਡੇ ਹੁੰਦੇ ਸੀਗੇ ਤੇ ਉਹਨਾਂ ਦਾ ਰੋਹਬ ਵੀ ਨਾ ਉਵੇਂ ਹੁੰਦਾ ਸੀਗਾ। ਅੱਜ ਕੱਲ੍ਹ ਤਾਂ ਸਕੇ ਭੈਣ ਭਰਾ ਦਾ ਓਨਾ ਰੋਹਬ ਨਹੀਂ ਹੈਗਾ ਹਨਾ, ਜਿੰਨਾ ਉਹਨਾਂ ਦਾ ਹੁੰਦਾ ਸੀ। ਤੇ ਬਾਕੀ ਮੇਰੇ ਤਾਇਆ ਜੀ ਵੱਡੇ ਹੁੰਦੇ ਸੀ, ਘਰ 'ਚ ਉਹਨਾਂ ਦੀ ਚੱਲਦੀ ਹੁੰਦੀ ਸੀ। ਉਹਨਾਂ ਦਾ ਬਹੁਤ ਮਤਲਬ ਨੇਚਰ ਐਵੇਂ ਦਾ ਸੀ ਵੀ ਸਾਰੇ ਡਰਦੇ ਹੁੰਦੇ ਸੀਗੇ ਉਹਨਾਂ ਤੋਂ ਹਨਾ। ਇਹ ਸਭ ਤੋਂ ਵੱਡੀ ਧੀ ਸੀ ਸਾਡੇ ਘਰ ਦੀ ਹਨਾ। ਤੇ ਬਸ ਉਹ ਐਸੀ ਬਿਮਾਰੀ ਲੱਗੀ ਹਨਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਹੀ ਉਹ ਚਲੇ ਗਏ। ਬਹੁਤ ਦੁਖਦਾਈ ਸੀਗੀ ਇਹ ਗੱਲ ਸਾਡੇ ਲਈ, ਬਹੁਤ ਜ਼ਿਆਦਾ ਹਨਾ। ਚਲੋ ਰਿਸ਼ਤੇਦਾਰਾਂ ਨਾਲ ਆਪਾਂ ਸ਼ੇਅਰ ਕੀਤੀ, ਮਿਲੇ ਆਪਸ ਵਿੱਚ। ਮੈਨੂੰ ਇਹ ਹੋਇਆ ਵੀ ਮੈਂ ਚਲੋ ਆਪਦੀ ਇਸ ਫੈਮਿਲੀ ਦੇ ਨਾਲ ਵੀ ਇਹ ਦੁੱਖ ਆ ਜਿਹੜਾ ਸ਼ੇਅਰ ਕਰਦੀ ਹੈਗੀ ਆ ਨਾ। ਤੇ ਮਤਲਬ ਸਾਡੀ ਪਰਵਰਿਸ਼ ਉਹਨਾਂ ਨੇ ਕੀਤੀ ਆ ਹਨਾ, ਵੀ ਜਿਵੇਂ ਵੱਡੇ ਸੀਗੇ ਉਹੀ ਨਵਾਉਂਦੇ ਧਵਾਉਂਦੇ, ਅਸੀਂ ਉਹਨਾਂ ਨਾਲ ਹੀ ਪੈਂਦੇ ਕਰਦੇ ਖਾਂਦੇ ਹਨਾ। ਇੱਥੋਂ ਤੱਕ ਕਿ ਮੇਰੀ ਮੰਮੀ ਨੇ ਸਾਡੇ ਸਕੂਲ ਜਾ ਕੇ ਨਹੀਂ ਦੇਖਿਆ ਸੀ, ਨਾ ਮੇਰੇ ਪਾਪਾ ਨੇ ਨਾ ਮੰਮੀ ਨੇ। ਉਹਨਾਂ ਨੇ ਸਾਡੀ ਐਡਮਿਸ਼ਨ ਨਹੀਂ ਦੋਨਾਂ ਭੈਣਾਂ ਦੀ ਕਰਵਾਈ ਹਨਾ, ਤੇ ਮੇਰੇ ਦੀਦੀ ਨੇ ਕਰਵਾਈ ਸੀਗੀ। ਤੇ ਦੋ ਭੈਣਾਂ ਅਸੀਂ ਆ, ਤਿੰਨ ਮੇਰੇ ਤਾਇਆ ਜੀ ਦੀਆਂ ਬੇਟੀਆਂ, ਇੱਕ ਮੇਰੇ ਚਾਚਾ ਜੀ ਦੀ ਬੇਟੀ। ਅਸੀਂ 6 ਕੁੜੀਆਂ ਸੀ ਘਰ ਦੇ ਵਿੱਚ ਹਨਾ। ਉਹ ਸਾਰਿਆਂ ਤੋਂ ਵੱਡੇ ਦੀਦੀ ਸੀਗੇ ਸਾਡੇ ਹਨਾ, ਜੋ ਹੁਣ ਉਹ ਨਹੀਂ ਰਹੇ ਹਨਾ, ਵਿਛੜ ਗਏ ਸਾਡੇ ਤੋਂ ਨਾ। ਤੇ ਉਹਨਾਂ ਦੇ ਦੋ ਬੱਚੇ ਸੀਗੇ। ਪਹਿਲਾਂ ਤਾਂ ਉਹਨਾਂ ਦੀ ਵੀ ਬਹੁਤ ਮਤਲਬ ਜ਼ਿੰਦਗੀ ਐਵੇਂ ਰਹੀ ਹੈਗੀ ਆ ਵੀ ਹੋਰ ਕਿਸੇ ਪ੍ਰਕਾਰ ਦੀ ਉਹਨਾਂ ਨੂੰ ਸਹੁਰੇ ਘਰੇ ਦਿੱਕਤ ਨਹੀਂ ਸੀ। ਇੰਨੀ ਵਧੀਆ ਫੈਮਿਲੀ ਆ, ਭਾਜੀ ਦੀ ਨੇਚਰ ਬਹੁਤ ਵਧੀਆ ਤੇ ਉਹਨਾਂ ਦੀ ਮਦਰ ਇਨ ਲੋ ਵੀ ਬਹੁਤ ਵਧੀਆ ਸੀਗੇ ਤੇ ਸਾਰੀ ਫੈਮਿਲੀ ਕੋਆਪਰੇਟਿਵ ਹੈ, ਬਹੁਤ ਅੱਛੀ ਹੈ। ਪਰ ਦੁੱਖ ਇਹੀ ਸੀ ਉਹਨਾਂ ਨੂੰ ਬਹੁਤ ਛੋਟੀ ਉਮਰ 'ਚ ਹੀ ਰੋਗ ਲੱਗ ਗਿਆ ਹਨਾ, ਤੇ ਉਹ ਰੋਗ ਦੇ ਚੱਲਦੇ ਵੀ ਅੱਜ ਉਹ ਚਲੇ ਗਏ ਇਸ ਦੁਨੀਆ ਤੋਂ ਹਨਾ। ਪਹਿਲਾਂ ਉਹਨਾਂ ਦੇ ਤਿੰਨ ਬੇਟੀਆਂ, ਉਹਨਾਂ ਦੀ ਖੁਦ ਦੇ ਵੀ ਤਿੰਨ ਬੇਟੀਆਂ ਹੋਈਆਂ ਸੀ। ਜਦੋਂ ਉਹਨਾਂ ਦੇ ਬੱਚਾ ਹੁੰਦਾ ਸੀ, ਬੱਚਾ ਡੈੱਡ ਹੁੰਦਾ ਸੀ ਜਦੋਂ ਹੁੰਦਾ ਸੀ, ਤਿੰਨ ਚਾਂਸ ਹੋ ਗਏ ਉਹਨਾਂ ਦੇ, ਤਿੰਨੋਂ ਹੋਈਆਂ ਵੀ ਬੇਟੀਆਂ ਤੇ ਹੋਈਆਂ ਵੀ ਡੈੱਡ ਹਨਾ। ਡਾਕਟਰ ਨੇ ਕਹਿਤਾ ਸੀ ਵੀ ਇਹਨਾਂ ਦਾ ਜਿਹੜਾ ਬਲੱਡ ਆ ਉਹ ਬੱਚੇ ਤੱਕ ਪਹੁੰਚਦਾ ਨਹੀਂ ਹੈਗਾ, ਵੀ ਲਾਸਟ ਮੰਥਾਂ ਦੇ ਵਿੱਚ ਤਾਂ ਜਮਾਂ ਹੀ ਨਹੀਂ ਪਹੁੰਚਦਾ, 7th 8th 9th। Delivery ਪੂਰੇ ਟਾਈਮ ਤੇ ਹੁੰਦੀ ਸੀ, 9th month ਦੇ ਵਿੱਚ ਡਿਲੀਵਰੀ ਹੁੰਦੀ ਸੀਗੀ ਉਹਨਾਂ ਦੀ। ਫਿਰ ਡਾਕਟਰਾਂ ਨੇ ਜਵਾਬ ਹੀ ਦਿੱਤਾ ਸੀ ਵੀ ਇਸ ਤੋਂ ਬਾਅਦ ਕੋਈ ਚਾਂਸ ਨਹੀਂ, ਤਿੰਨ ਚਾਂਸ ਹੋ ਗਏ ਆ। ਤੇ ਜਦੋਂ ਉਹਨਾਂ ਦੀ ਤੀਜੀ ਬੇਟੀ ਹੋਈ ਸੀ ਤਾਂ ਉਹਨਾਂ ਦੇ ਨਣਦ ਕੋਲੇ ਵੀ ਬੇਟੀ ਹੋਈ ਸੀਗੀ, ਉਹਨਾਂ ਦੀ ਦੂਸਰੀ ਬੇਟੀ ਸੀ ਨਣਦ ਕੋਲੇ, ਤੇ ਉਹਨਾਂ ਨੇ ਚਲੋ ਉਹ ਬੇਟੀ ਅਡਾਪਟ ਕਰ ਲਈ ਹਨਾ। ਉਹਨਾਂ ਨੇ ਇੰਨੇ ਰੀਝਾਂ ਨਾਲ ਉਹ ਕੁੜੀ ਨੂੰ ਪਾਲਿਆ ਪਲੋਸਿਆ ਹਨਾ, ਵੱਡੀ ਕੀਤਾ, ਪੜ੍ਹਾਇਆ ਲਿਖਾਇਆ ਤੇ ਬਹੁਤ ਛੇਤੀ ਚਲੋ ਵੀ ਗ੍ਰੈਜੂਏਸ਼ਨ ਤੋਂ ਬਾਅਦ ਹੀ ਉਹਦਾ ਵਿਆਹ ਕਰਤਾ, ਕਿਉਂਕਿ ਉਹਨੂੰ ਪਤਾ ਸੀ ਵੀ ਮੈਂ ਬਿਮਾਰ ਹੈ। ਉਹਦੀ ਦੇਖੋ ਸੇਵਾ ਦੀ ਬਦੌਲਤ ਪਰਮਾਤਮਾ ਨੇ ਉਹਨੂੰ ਅਚਾਨਕ ਹੀ ਬੇਟਾ ਦਿੱਤਾ, ਅਚਾਨਕ ਬੱਚਾ ਹੋ ਗਿਆ ਸੀ ਮੇਰੀ ਦੀਦੀ ਦੇ, ਮਤਲਬ ਕਾਫੀ ਵੱਡੀ ਹੋ ਗਈ ਸੀ ਕੁੜੀ, ਕਹਿ ਲਓ ਵੀ 7-8 ਸਾਲ ਉਹਦੀ ਸੇਵਾ ਕੀਤੀ ਹਨਾ ਕੁੜੀ ਦੀ, ਵਧੀਆ ਆਪਦੀ ਪਰਵਰਿਸ਼ ਕੀਤੀ, ਆਪਦੀ ਬੱਚੀ ਬਣਾ ਕੇ ਇੰਨਾ ਜ਼ਿਆਦਾ ਉਹਨੂੰ ਪਿਆਰ ਦਿੱਤਾ ਕੁੜੀ ਨੂੰ ਹਨਾ।
ਤੇ ਪਿਆਰ ਉਹ ਸਾਰਿਆਂ ਨੂੰ ਬਹੁਤ ਕਰਦੇ ਸੀਗੇ, ਹਨਾ। ਇਸ ਤੋਂ ਬਾਅਦ ਬੇਟਾ ਹੋਇਆ, ਚਲੋ ਬੇਟਾ ਵੀ 18-19 ਸਾਲ ਦਾ ਹੈਗਾ ਹੁਣ, ਹਨਾ, ਤੇ ਬੇਟੀ ਵਿਆਹੀ ਗਈ ਹੈ। ਬੇਟੀ ਵੀ ਆਪਦੇ ਘਰੇ ਬਹੁਤ ਵਧੀਆ ਹੈ, ਫੈਮਿਲੀ ਅੱਛੀ ਮਿਲੀ ਹੋਈ ਹੈ। ਬਸ ਫਿਕਰ ਇਸ ਚੀਜ਼ ਦਾ ਹੈਗਾ ਵੀ ਉਹਦੇ ਬੇਟੇ ਦਾ ਕੀ ਬਣੂਗਾ, ਕਿਉਂਕਿ ਜਦੋਂ ਮਸਾਂ ਹੋਇਆ ਸੀਗਾ ਹਨਾ ਬੇਟਾ, ਤੇ ਉਹ ਨਾਲ ਨਾਲ ਹੀ ਰਹਿੰਦਾ ਸੀ, ਇੰਨੀ ਅਟੈਚਮੈਂਟ ਸੀ ਨਾ ਉਹਦੀ ਦੀਦੀ ਨਾਲ, ਆਵਦੀ ਮਦਰ ਨਾਲ, ਹਨਾ, ਵੀ ਉਹ ਜੋ ਵਾਸ਼ਰੂਮ ਵੀ ਚਲੀ, ਬਿਮਾਰ ਸੀ ਨਾ, ਇਸ ਕਰਕੇ ਉਹਦਾ ਬਹੁਤ ਉਹਦੇ ਦਿਮਾਗ 'ਚ ਡਰ ਬੈਠਾ ਸੀ ਮੇਰੀ ਮਾਂ ਨੂੰ ਕੁਛ ਹੋ ਨਾ ਜਾਵੇ, ਹਨਾ। ਜੇ ਉਹ ਵਾਸ਼ਰੂਮ 'ਚ ਵੀ ਜਾਂਦੀ ਸੀ, 5 ਮਿੰਟ ਵੱਧ ਲੱਗ ਜਾਂਦੇ ਸੀ ਨਾ, ਤਾਂ ਪੁੱਛਣ ਲੱਗ ਜਾਂਦੀ ਸੀ, ਮੰਮੀ ਇੰਨੇ ਟਾਈਮ ਕਿਉਂ ਲਗਾਤਾ, ਹਨਾ। ਤੇ ਕੱਲ ਉਹ ਬੱਚਾ ਵੀ ਲੇਡੀਜ਼ ਦੀ ਤਰ੍ਹਾਂ ਪਿੱਟ ਪਿੱਟ ਕੇ ਰੋ ਰਿਹਾ ਸੀਗਾ, ਹਨਾ। ਸਾਰੇ ਉਹਨੂੰ ਦੇਖ ਕੇ ਇਦੋਂ ਵੱਧ ਰੋ ਰਹੇ ਸੀਗੇ, ਵੀ ਉਹ ਕਹਿੰਦਾ ਸੀ ਮੈਂ ਨਹੀਂ ਰਹਿ ਸਕਦਾ ਆਵਦੀ ਮਾਂ ਬਿਨਾਂ, ਹਨਾ, ਵੀ ਇਹ ਕਹਿ ਰਿਹਾ ਸੀਗਾ। ਤੇ ਸਾਰਿਆਂ ਨੂੰ ਇੰਨਾ ਜ਼ਿਆਦਾ ਦੁੱਖ ਇਸ ਚੀਜ਼ ਦਾ ਸੀਗਾ ਵੀ ਚਲੋ ਉਹ ਵਿਆਹਿਆ ਜਾਂਦਾ, ਉਹਦੇ ਬੱਚੇ ਹੋ ਜਾਂਦੇ, ਵੀ ਪਰਮਾਤਮਾ ਇੰਨਾ ਕੁ ਵਕਤ ਦੇ ਦਿੰਦਾ, ਹਨਾ, ਵੀ 5-6 ਸਾਲ ਚਲੋ ਹੋਰ ਮੰਗਵੇਂ ਜਿਵੇਂ ਆਪਾਂ ਕਹਿੰਦੇ ਹਾਂ ਉਧਾਰੇ ਦੇ ਦਿੰਦਾ, ਹਨਾ। ਪਰ ਪਰਮਾਤਮਾ ਨੇ ਸਾਡੇ ਸਵਾਸ ਤਾਂ ਸਾਡੇ ਜਨਮ ਤੋਂ ਪਹਿਲਾਂ ਹੀ ਲਿਖੇ ਹੁੰਦੇ ਆ, ਇਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਹਨਾ। ਤੇ ਹੁਣ ਭਾਜੀ ਤੇ ਦੋਨੋਂ ਹਨਾ ਪਿਓ ਪੁੱਤ ਰਹਿ ਗਏ ਹੈਗੇ ਆ, ਵੀ ਪਤਾ ਨਹੀਂ ਕਿਵੇਂ ਮੈਨੇਜ ਕਰਨਗੇ ਇੰਨਾ, ਹਨਾ, ਬੰਦਿਆਂ ਨੂੰ ਹੁੰਦਾ ਨਹੀਂ ਹੈਗਾ ਵੀ ਘਰ ਕਿਵੇਂ ਚਲਾਉਣਾ, ਕਿਵੇਂ ਕਰਨਾ। ਕਾਫੀ ਮਤਲਬ 15-20 ਦਿਨਾਂ ਤੋਂ ਤਾਂ ਕਾਫੀ ਜ਼ਿਆਦਾ ਸੀਰੀਅਸ ਚੱਲ ਰਹੀ ਸੀ ਉਹ, ਫਿਰ ਵੀ ਉਹ ਮਤਲਬ ਦੱਸ ਦਿੰਦੀ ਸੀ ਫਲਾਨੀ ਚੀਜ਼ ਇੱਥੇ ਪਈ ਆ, ਇੱਥੇ ਪਈ ਆ। ਉਹਦਾ ਦਿਮਾਗ ਬਹੁਤ ਤੇਜ਼ ਸੀ, ਟੈਲੈਂਟਡ ਇੰਨੀ ਸੀ, ਮਤਲਬ ਮਲਟੀ ਟੈਲੈਂਟਡ ਕਹਿ ਲਓ, ਹਨਾ, ਵੀ ਜਿਵੇਂ ਆਹ ਚੀਜ਼ਾਂ ਤਾਂ ਉਹਨੂੰ ਆਉਂਦੀਆਂ ਹੀ ਸੀ ਪਹਿਲਾਂ ਹੀ, ਹਨਾ, ਬੁਣਤੀ ਬੰਤੀਆਂ, ਦਰੀਆਂ ਦੁਰੀਆਂ ਸਭ ਕੁਝ ਆਉਂਦਾ ਸੀ। ਇਸ ਤੋਂ ਬਾਅਦ ਉਹ ਆਪਦੀ ਸਕਿੱਲ ਨੂੰ ਇੰਨਾ ਅਪਡੇਟ ਕਰਦੀ ਸੀ ਨਾ, ਪੇਂਟਿੰਗ ਪੂੰਟਿੰਗ ਸਾਰਾ ਕੁਝ ਸਿੱਖਿਆ ਸੀ। ਤੇ ਉਹਨੂੰ ਇੰਨਾ ਸ਼ੌਂਕ ਸੀ ਵੀ ਆਪਦੇ ਕੱਪੜੇ ਬੜੇ ਸੋਹਣੇ ਡਿਜ਼ਾਈਨ ਪਾ ਪਾ ਸਿਲਾਈ ਕਰਦੀ ਸੀਗੀ, ਹਨਾ। ਮੈਂ ਉਹਦੇ ਕੱਪੜੇ ਦੇਖੇ, ਹਨਾ, ਇੰਨੀਆਂ ਸੋਹਣੀਆਂ ਜਿੱਪਾਂ ਵਗੈਰਾ ਲਾਈਆਂ, ਇੰਨੀਆਂ ਪਾਈਪਿੰਗਾਂ ਵਾਲੇ ਕੱਪੜੇ ਖੁਦ ਸੀਤੇ ਪਏ ਆ, ਢੇਰ ਲਾਇਆ, ਹਰ ਚੀਜ਼ ਬਣਾਉਣ ਦਾ ਸ਼ੌਂਕ ਸੀ। ਤੇ ਉੱਥੋਂ ਗਲੀ ਗੁਆਂਢ ਦੀਆਂ ਲੇਡੀਜ਼ ਨਾ ਗੱਲਾਂ ਕਰਦੀਆਂ ਸੀਗੀਆਂ ਵੀ ਇਹਨੂੰ ਸਜਣ ਸਵਰਨ ਦਾ ਵੀ ਓਨਾ ਹੀ ਸ਼ੌਂਕ ਸੀਗਾ, ਹਨਾ। ਤੇ ਬੜਾ ਹੀ ਮਤਲਬ ਚੂੜੀਆਂ ਪਾਉਣ ਦਾ, ਜਿਹੜਾ ਉਹਨਾਂ ਦੀ ਦੁਕਾਨ ਸੀਗੀ, ਸ਼ਾਪ ਬਹੁਤ ਚੱਲਦੀ ਸੀਗੀ, ਤੇ ਨਾਲ ਉਹਦਾ ਲੇਡੀਜ਼ ਵਾਲਾ ਸਮਾਨ ਦੀ ਆਪਦੀ ਸ਼ਾਪ ਵੀ ਉਹਨੇ ਨਾਲ ਚਲਾ ਰੱਖੀ ਸੀਗੀ, ਹਨਾ। ਤੇ ਲੇਡੀਜ਼ ਆਉਂਦੀਆਂ ਸੀ, ਉਹਦਾ ਫਰੈਂਡ ਸਰਕਲ ਬਹੁਤ ਵਧੀਆ ਸੀ ਪਿੰਡ ਦੇ ਵਿੱਚ, ਤੇ ਸਾਰੇ ਕਹਿ ਰਹੇ ਸੀ ਵੀ ਕਿਸੇ ਨੂੰ ਕਦੇ ਵੀ ਇਹਨੇ ਉੱਚੀ ਤਾਂ ਬੋਲੀ ਨਹੀਂ ਹੋਣੀ ਗੀ, ਇੰਨੀ ਮਿਠਾਸ ਸੀ ਉਹਦੀ ਬੋਲੀ ਦੇ ਵਿੱਚ, ਹਨਾ। ਜਿਵੇਂ ਥੋੜ੍ਹੀ ਦੇ ਕਾਰਨ ਅਗਲਾ ਕਹਿੰਦਾ, ਹਨਾ, ਵੀ ਸਾਰਾ ਕੁਝ ਕਰ ਗਈ ਥੋੜੇ ਸਮੇਂ 'ਚ ਹੀ, ਵੀ ਐਡੀ ਜ਼ਿਆਦਾ ਮਤਲਬ ਬਣ ਤਣ ਕੇ ਰਹਿਣਾ, ਹਨਾ, ਤੇ ਸਾਫ਼ ਸਫਾਈ ਦਾ ਇਦੋਂ ਘਰੇ ਚੀਜ਼ਾਂ ਬਣਾਉਣ ਦਾ ਇੰਨਾ ਸ਼ੌਂਕ, ਹਰ ਚੀਜ਼ ਲੈਣ ਦਾ। ਜਿਵੇਂ ਹੁਣ ਚਲੋ ਲੇਡੀਜ਼ ਨੂੰ ਹਰ ਇੱਕ ਨੂੰ ਹੁੰਦਾ, ਪਰ ਵੀ ਇੰਨਾ ਨਹੀਂ ਹੁੰਦਾ ਵੀ ਹਰ ਪਾਸੇ ਹੀ। ਜੇ ਮੈਂ ਆਪਦੇ ਬਾਰੇ ਵੀ ਸੋਚਦੀ ਹਾਂ ਵੀ ਮੈਂ ਵੀ ਹਰ ਪਾਸੇ ਓਨਾ ਨਹੀਂ ਜਾ ਸਕਦੀ ਜਿੰਨਾ ਉਹ ਕਰ ਲੈਂਦੇ ਸੀਗੇ, ਹਨਾ। ਪਤਾ ਨਹੀਂ ਹੁਣ ਕੀ ਬਣੂਗਾ, ਹਨਾ, ਅੱਗੇ ਜਾ ਕੇ ਉਹਨਾਂ ਦੀ ਫੈਮਿਲੀ ਦਾ ਜਾਂ ਬੱਚੇ ਦਾ। ਮੈਨੂੰ ਤਾਂ ਉਹਦੇ ਹੀ ਸੋਚ ਸੋਚ ਕੇ ਆ ਰਿਹਾ ਬੱਚੇ ਦਾ, ਹਨਾ, ਵੀ ਉਹਦਾ ਕੀ ਹੱਲ ਹੋਊਗਾ, ਹਨਾ, ਵਿਚਾਰੇ ਦਾ। ਚਲੋ ਥੋੜੇ ਦਿਨ ਤਾਂ ਨਿਕਲ ਜਾਂਦੇ ਹੁੰਦੇ ਆ, ਹਨਾ, ਵੀ ਆਵਾਜਾਈ 'ਚ, ਚਲੋ ਰਸਮਾਂ ਰਿਵਾਜਾਂ 'ਚ, ਹਨਾ, ਇਸੇ ਕਰਕੇ ਰਸਮਾਂ ਰਿਵਾਜ ਬਣਾਏ ਆ ਬੰਦੇ ਦਾ ਦੁੱਖ ਥੋੜਾ ਕਰਨ ਵਾਸਤੇ, ਹਨਾ।
ਤੇ ਬਸ ਅੱਜ ਮੇਰਾ ਵੀ ਕਿਸੇ ਚੀਜ਼ ਨੂੰ ਮਨ ਨਹੀਂ ਕਰ ਰਿਹਾ ਸੀਗਾ। ਬੱਚੇ ਸਕੂਲ ਚਲੇ ਗਏ ਤੇ ਕਾਫੀ ਟਾਈਮ ਵੀ ਹੋ ਗਿਆ ਹੈਗਾ। ਤੇ ਮੈਂ ਸੋਚਿਆ ਵੀ ਚਲੋ ਅੱਜ ਹਨਾ ਫੁੱਲ ਚੁਗਣੇ ਸੀਗੇ, ਪਰ ਫੁੱਲਾਂ ਤੇ ਸਾਡੀ ਸਾਰੀ ਮਤਲਬ ਫੈਮਿਲੀ ਵੱਡੇ ਗਏ ਆ, ਚਾਚਾ ਮਾਸੀ ਹਨਾ, ਮੰਮੀ, ਮੇਰਾ ਭਰਾ ਉਧਰੋਂ, ਤੇ ਅੱਜ ਅਸੀਂ ਨਹੀਂ ਜਾਵਾਂਗੇ ਹਨਾ। ਕੁਛ ਤਾਂ ਬੱਚਿਆਂ ਦੇ ਪੇਪਰ ਚੱਲੀ ਜਾਂਦੇ ਹੈਗੇ ਹਨਾ, ਤੇ ਬਾਕੀ ਦੇਖਦੇ ਆ ਹਨਾ, ਅੱਗੇ ਭੋਗ ਤੇ ਜਾਵਾਂਗੇ। ਫਿਰ ਐਂ ਹੁੰਦਾ ਜਦੋਂ ਆਪਦੀ ਰਿਸ਼ਤੇਦਾਰੀ ਖਤਮ, ਆਪਦੀ ਭੈਣ ਨਾਲ ਵੱਧ ਰਿਸ਼ਤੇਦਾਰੀ ਹੁੰਦੀ ਹੈ ਵੀ ਉਹ ਖਤਮ ਹੋ ਗਈ, ਥੋੜਾ ਜਿਹਾ ਜਾਣ 'ਚ ਹਨਾ ਆਪਾਂ ਨੂੰ ਦਿੱਕਤ ਹੁੰਦੀ ਆ, ਆਪਣਾ ਮੂੰਹ ਨਹੀਂ ਕਰਦਾ। ਜਾਵਾਂਗੇ ਜ਼ਰੂਰ ਹਨਾ, ਬੱਚਿਆਂ ਦੀ ਖਾਤਰ ਜਾਵਾਂਗੇ। ਚਲੋ ਭਾਜੀ ਹੈ, ਫੈਮਿਲੀ ਦੀ ਨੇਚਰ ਬਹੁਤ ਅੱਛੀ ਹੈ ਹਨਾ, ਰਿਸ਼ਤੇਦਾਰੀ ਤਾਂ ਨਹੀਂ ਟੁੱਟਦੀ, ਪਰ ਥੋੜੀ ਸਿਆਣੇ ਕਹਿੰਦੇ ਆ ਪਛਾਣ ਹੋ ਜਾਂਦੀ ਹੈ ਹਨਾ, ਜਦੋਂ ਆਪਦਾ ਧੀ ਪੁੱਤ ਉੱਥੋਂ ਖਤਮ ਹੋ ਜਾਂਦਾ ਵੀ ਮਨ ਵੀ ਨਹੀਂ ਲੱਗਦਾ ਹਨਾ ਉੱਥੇ ਜਾ ਕੇ। ਤੇ ਲਓ ਜੀ, ਇੱਥੇ ਕਰਦੇ ਹੈਗੇ ਆ ਆਪਾਂ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।